ਚਿੜੀ ਨਹੀਂ ਚੂਕਦੀ, ਕੁੱਤੀ ਨਹੀਂ ਭੌਂਕਦੀ, ਜਾਗਦੇ ਰਹਿਣਾ ਬਈ ਓਏ, ਜਾਗਦੇ ਰਹਿਣਾ ਬਈ ਓਏ। ਚਿੜੀ ਨਹੀਂ ਚੂਕਦੀ, ਕੁੱਤਾ ਨਹੀਂ ਭੌਂਕਦੀ, ਜਾਗਦੇ ਰਹਿਣਾ ਬਈ ਓਏ। ਔਰ ਹਾਲ ਗਾਂਧੀ ਤੂੰ ਚੋਰ ਰੱਖਦਾ ਆ ਜਾ ਬਈ ਗਲੀਆਂ 'ਚ। ਚਿੜੀ ਨਹੀਂ ਚੂਕਦੀ, ਕੁੱਤੀ ਨਹੀਂ ਭੌਂਕਦੀ, ਜਾਗਦੇ ਰਹਿਣਾ ਬਈ ਓਏ।
ਦੇਸ਼ ਵਿੱਚ ਲੋਕ ਸਭਾ ਚੋਣਾਂ ਦਾ ਮਾਹੌਲ ਹੈ। ਸਾਰੀਆਂ ਰਾਜਨੀਤਿਕ ਪਾਰਟੀਆਂ ਆਪੋ ਆਪਣੀ ਚੁਣਾਵੀ ਰਣਨੀਤੀ ਵਿੱਚ ਬਿਜ਼ੀ ਨੇ, ਤਾਂ ਨਾਲ ਹੀ ਇੱਕ ਅਭਿਆਨ ਇਨ੍ਹੀਂ ਦਿਨੀਂ ਕਾਫੀ ਚਰਚਾ ਵਿੱਚ ਹੈ। ਇਸ ਅਭਿਆਨ ਦਾ ਨਾਮ ਹੈ ਮੈਂ ਵੀ ਚੌਕੀਦਾਰ। ਇਸ ਅਭਿਆਨ ਦੀ ਸ਼ੁਰੂਆਤ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੀਤੀ ਗਈ ਸੀ। ਲੁਧਿਆਣਾ ਦੇ ਰੋਟਰੀ ਭਵਨ ਵਿੱਚ ਚੌਕੀਦਾਰ ਯੂਨੀਅਨ ਨੇ ਇਸ ਅਭਿਆਨ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਇਸ ਮੌਕੇ ਤੇ ਤਮਾਮ ਥਾਵਾਂ ਤੇ ਚੌਕੀਦਾਰੀ ਕਰ ਰਹੇ ਵਿਅਕਤੀਆਂ ਨੇ ਰਾਜਨੀਤਿਕ ਪਾਰਟੀਆਂ ਤੇ ਆਪਣਾ ਗੁੱਸਾ ਕੱਢਿਆ। ਪ੍ਰਦਰਸ਼ਨ ਕਰ ਰਹੇ ਇਹਨਾਂ ਲੋਕਾਂ ਦਾ ਦੋਸ਼ ਸੀ ਕਿ ਰਾਜਨੀਤਿਕ ਪਾਰਟੀਆਂ ਉਹਨਾਂ ਦੇ ਨਾਮ ਦਾ ਇਸਤੇਮਾਲ ਕਰਕੇ ਉਹਨਾਂ ਨੂੰ ਬਦਨਾਮ ਕਰ ਰਹੀਆਂ ਨੇ।
ਬਈ ਅਸੀਂ ਦੇਸ਼ ਦਾ ਜਿਹੜਾ ਚੌਂਕੀਦਾਰ ਨੂੰ ਚੋਰ ਕਹਿੰਦੇ ਆ, ਸਾਰੀਆਂ ਸਿਆਸੀ ਪਾਰਟੀਆਂ ਨੂੰ ਅਸੀਂ ਇਹ ਬੇਨਤੀ ਵੀ ਕਰਦੇ ਆ ਤੇ ਚੋਣ ਕਮਿਸ਼ਨ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਬਕਾਇਦਾ ਹਦਾਇਤ ਕੀਤੀ ਜਾਵੇ ਬਈ ਸਾਨੂੰ ਇਹ ਚੌਂਕੀਦਾਰਾਂ ਨੂੰ ਚੋਰ ਨਾ ਕਹਿਣ। ਕਿ ਇਹ ਹਦਾਇਤ ਹੋਣੀ ਚਾਹੀਦੀ ਹੈ ਵੀ ਜਿਹੜਾ ਚੌਂਕੀਦਾਰ ਆ ਉਹੀ ਆਪਦੇ ਨਾਂ ਦੇ ਮੂਹਰੇ ਚੌਂਕੀਦਾਰ ਲਾ ਸਕਦਾ, ਜਿਹੜਾ ਦੂਸਰਾ ਬੰਦਾ ਉਹ ਬੰਦਾ ਚੌਂਕੀਦਾਰ ਨਹੀਂ ਲਾ ਸਕਦਾ, ਉਹਨੂੰ ਕੋਈ ਅਧਿਕਾਰ ਨਹੀਂ ਹੈਗਾ। ਇਹ ਗੱਲ ਕਾਨੂੰਨ ਵੀ ਕਹਿੰਦਾ, ਸਾਡਾ ਸੰਵਿਧਾਨ ਵੀ ਕਹਿੰਦਾ ਇਹ ਗੱਲ ਵੀ ਉਹਨੂੰ ਅਧਿਕਾਰ ਆ, ਜਿਹੜਾ ਬੰਦਾ ਕਿਸੇ ਅਹੁਦੇ ਤੇ ਹੈਗਾ ਉਹ ਆਪਦੇ ਅਹੁਦੇ ਦਾ ਨਾਂ ਵਰਤ ਸਕਦਾ, ਦੂਜੇ ਅਹੁਦੇ ਦਾ ਨਾਂ ਨਹੀਂ ਵਰਤ ਸਕਦਾ। ਇਸ ਕੰਮ ਦੇ ਵਿੱਚ ਅਸੀਂ ਰਾਤ ਨੂੰ ਵੀ ਰਾਖੀ ਕਰਦੇ ਹਾਂ, ਦਿਨੇ ਵੀ ਰਾਖੀ ਕਰਦੇ ਹਾਂ ਤੇ ਸਾਡੀ ਇਸ ਗੱਲ ਨਾਲ ਸਾਡੇ ਸ਼ਰੀਕੇ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਜਦੋਂ ਸਾਨੂੰ ਚੌਂਕੀਦਾਰ ਚੋਰ ਕਿਹਾ ਜਾਂਦਾ ਤਾਂ ਪਿੰਡ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ, Punjab ਦੇ ਵਿੱਚ ਚੌਂਕੀਦਾਰਾਂ ਦਾ ਸ਼ਰਮ ਦੇ ਨਾਲ ਸਿਰ ਝੁਕਦਾ। ਬਹੁਤ ਬੜੀ ਦੁੱਖ ਦੀ ਗੱਲ ਆ, ਦਿਲ ਰੋਂਦਾ ਕਿ ਇੱਕ ਚੌਂਕੀਦਾਰ ਇਮਾਨਦਾਰ ਹੋਣ ਦੇ ਨਾਤੇ ਉਹਨੂੰ ਆਮ ਸਿਆਸੀ ਪਾਰਟੀਆਂ ਚੌਂਕੀਦਾਰ ਚੌਂਕੀਦਾਰ ਲਿਖ ਕੇ ਉਹਦੀ ਚੌਂਕੀਦਾਰ ਦੀ ਬਦਨਾਮੀ ਕਰਦੀਆਂ ਨੇ ਵੀ ਚੌਂਕੀਦਾਰ ਚੋਰ ਆ।
ਦੱਸ ਦਈਏ ਕਿ BJP ਵੱਲੋਂ ਮੈਂ ਹੂੰ ਚੌਕੀਦਾਰ ਅਭਿਆਨ ਦੀ ਸ਼ੁਰੂਆਤ ਕਰਦੇ ਹੀ ਆਪਣੇ ਟਵਿੱਟਰ ਅਕਾਊਂਟ ਤੇ ਆਪਣੇ ਨਾਮ ਦੇ ਅੱਗੇ ਚੌਕੀਦਾਰ ਲਿਖ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਹਰ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਮੇਤ ਇਹਨਾਂ ਨੇਤਾਵਾਂ ਦੀ ਆਲੋਚਨਾ ਹੋਈ ਸੀ। ਲੁਧਿਆਣਾ ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।